ਛੱਪੜ 'ਚ ਤੇ ਸੇਵਾ ਚੱਲ ਰਹੀ ਆ। ਆਹ ਹੁਣ ਰੰਗ ਦਾ ਵੀ ਥੋੜ੍ਹਾ ਲੱਗੇ ਆ, ਇਹਦੇ ਨਾਲ ਥੋੜ੍ਹਾ ਸੋਹਣਾ ਲੱਗੂਗਾ। ਤੇ ਇੱਥੇ ਪੈਪ ਰੱਖੇ ਹੋਣ ਕਰਕੇ ਟਰੈਕਟਰ ਨਹੀਂ ਫਿਰ ਸਕਦਾ, ਤੇ ਇਹਦੇ ਨਾਲ ਫਿਰ ਕਹੀਆਂ ਨਾਲ ਚਲੋ ਆਹ ਦੇਖੋ ਕਿੰਨਾ ਸੋਹਣਾ ਹੋ ਗਿਆ। ਬਾਕੀ ਕੁਰਸੀ ਰੱਖੀ ਹੋਈ ਆ, ਉਹਦੇ ਨਾਲ ਰੱਖਣ ਨਾਲ ਸੰਗਤ 'ਚ ਹੋਰ ਇੱਕ ਆਇਆ ਕਿ ਚਲੋ ਇੱਕ ਹੋਰ ਦੀ ਸੇਵਾ ਆ ਗਈ ਆ ਕਿ ਇੱਕ ਹੋਰ ਰੱਖੀ ਜਾਵੇ, ਤਾਂ ਜੋ ਹੁਣ ਉਹ ਇੱਥੇ ਰੱਖ ਦੇਣੀ ਹੈਗੀ ਅਸੀਂ। ਤੇ ਸੋਹਣਾ ਲੱਗਦਾ ਆ, ਬੰਦਾ ਬੈਠਾ ਵੀ ਵਧੀਆ ਲੱਗਦਾ, ਖੁੱਲ੍ਹੀ ਹਵਾ ਆ ਇੱਥੇ ਤੇ ਵਧੀਆ ਲੱਗਦਾ ਆ।
ਬੜਾ ਯੋਗਦਾਨ ਸਾਡਾ ਬੱਲੀ ਵੀਰ, ਦੇਖੋ ਕਿਸ ਤਰ੍ਹਾਂ ਯੋਗਦਾਨ ਪਾ ਰਿਹਾ ਆਪਣਾ।
ਅੱਛਾ।
ਤੇ ਇੱਧਰ ਸਾਡਾ ਵਾਈਸ ਪ੍ਰਧਾਨ ਜਸਵੀਰ ਸਿੰਘ ਜੀ, ਇੱਧਰ ਮੇਰਾ ਵੀਰ ਨਾਲ ਪੇਂਟਰ ਵੀਰ ਵੀ ਲੱਗਾ ਹੋਇਆ। ਅਸੀਂ ਵੀ ਅੱਜ ਰੰਗ ਦੀ ਸੇਵਾ ਨਿਭਾ ਰਹੇ ਹਾਂ ਇੱਥੇ। ਤੇ ਆਹ ਦੇਖੋ ਨਾਲ ਨਾਲ ਸਾਰਾ ਆਪਾਂ ਤਕਰੀਬਨ ਰੰਗ ਦੀ ਸੇਵਾ ਸਾਡੀ ਚੱਲ ਰਹੀ ਹੈ। ਉਹ ਇੱਕ ਵੀਰ ਮੇਰਾ ਲੱਗਾ ਹੋਇਆ ਰੰਗ ਕਰਨ ਵਾਸਤੇ।
ਨਹੀਂ, ਮਿੱਟੀ ਮੁੱਟੀ ਰੋੜੇ ਦੂਰਾ ਰੋੜੀ ਰੂੜੀ ਕਰ।
ਹੌਲੀ ਹੌਲੀ ਆਪਾਂ ਸਾਰੇ ਕਾਰਜ ਜੋ ਅਧੂਰੇ ਰਹਿੰਦੇ ਸੀ, ਉਹ ਆਪਾਂ ਪੂਰੇ ਕਰ ਰਹੇ ਹਾਂ ਅੱਜ। ਸਾਰੇ ਵੀਰ ਖਾਸ ਤੌਰ ਤੇ ਮੇਰੇ ਅੱਜ ਇੱਥੇ ਪਹੁੰਚੇ ਨੇ।
ਸਾਡੀ ਗਲੀ ਤੋਂ ਹੋ ਗਿਆ ਨਾ ਸਾਰਿਆਂ ਦਾ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।